ਗਰਾਊਂਡ ਦੇ ਵਿੱਚ ਮੈਚ ਕਰਾਉਣ ਦਾ, ਟੂਰਨਾਮੈਂਟ ਕਰਾਉਣ ਦਾ ਆਹ ਮਹੀਨੇ ਦੇ ਵਿੱਚ ਵਿੱਚ ਦੋ ਇੱਥੇ ਈਵੈਂਟ ਹੋ ਚੁੱਕੇ ਆ। ਤੇ ਉਹ ਈਵੈਂਟਾਂ ਦਾ ਅਸਰ, ਜਿਹੜਾ ਕੱਲ੍ਹ ਵਾਲੇ ਮੇਲੇ ਦਾ ਅਸਰ ਕੀ ਆ, ਉਹ ਅੱਜ ਤੁਹਾਨੂੰ ਮੈਂ ਵਿਖਾਉਣਾ ਕੀ ਅਸਰ ਪੈਂਦਾ। ਬਹੁਤ ਬੰਦੇ ਕਹਿੰਦੇ ਐਵੇਂ ਭਕਾਈ ਕਰਦੇ ਫਿਰਦੇ ਆ, ਕਿਹੜੇ ਇਹ ਪ੍ਰੋਗਰਾਮ ਆ, ਕਿਹੜੇ ਟੂਰਨਾਮੈਂਟ ਹੁੰਦੇ ਆ ਐਵੇਂ, ਹੈ ਨਾ। ਤੇ ਉਹਦਾ ਤੁਹਾਨੂੰ ਮੈਂ ਨਾ ਬਾਈ ਗੁੱਸਾ ਨਾ ਕਰਿਆ ਕਰੋ। ਤੇ ਜਿਨ੍ਹਾਂ ਨੇ ਇਹ ਕਰਾਇਆ ਨਾ, ਤੁਸੀਂ ਹਰਜੀਤ ਭਲਵਾਨ ਤੇ ਅੱਜ ਜਿੰਨੇ ਹੋਰ ਮੇਰੇ ਜਿਨ੍ਹਾਂ ਨੇ ਥੋੜ੍ਹਾ ਬਹੁਤਾ ਸਾਥ ਦਿੱਤਾ, ਸਾਰਿਆਂ ਨੂੰ ਤੁਹਾਨੂੰ ਪੁੰਨ ਹੀ ਤਾਰ ਜੂਗਾ ਜਵਾਕਾਂ ਦਾ। ਇਹ ਆਉਣ ਵਾਲੀ ਪੀੜ੍ਹੀ ਬਚ ਜੂਗੀ, ਇਹਦਾ ਅਸੀਸਾਂ ਹੀ ਤੁਹਾਨੂੰ ਨਾ ਇਹਨਾਂ ਦੇ ਘਰਦਿਆਂ ਦੀਆਂ ਤਾਰ ਜਾਣਗੀਆਂ। ਮੇਰੀ ਗੱਲ ਯਾਦ ਰੱਖਿਓ, ਇਹ ਗੱਲ ਸੱਚੀ ਹੈ। ਤੇ ਆਹ ਵੇਖ ਇੱਧਰ ਪਾਉਂਦੇ ਆ ਨਾ ਮੁੰਡੇ ਕੌਡੀਆਂ। ਵੇਖ ਇੱਧਰ ਤਿੰਨ ਰੇਡਰ ਅਜੇ ਬਾਹਰ ਬੈਠੇ ਆ, ਤਿੰਨ ਉਹ ਖੜ੍ਹੇ। ਹੈਲੋ ਕਰੋ ਸਾਰੇ, ਹੈਲੋ, ਹੈਲੋ। ਥਾਪੀ ਮਾਰ ਦਿਓ ਇੱਕ ਇੱਕ ਫਿਰ ਐਂ ਕਰਕੇ, ਚੱਕ ਦੇ ਫੱਟੇ, ਵੈਰੀ ਗੁੱਡ। ਮਾਰੋ ਵੀ ਇੱਧਰ ਵੀ, ਉੱਧਰ ਖੜੋ, ਉੱਧਰ ਕੈਮਰੇ ਦੇ ਉੱਧਰ। ਚੱਕ ਦਿਆਂਗੇ ਫੱਟੇ। ਓ ਕਿਉਂ? ਇਹ ਪਿੰਡ ਦੀ ਜਵਾਨੀ ਆਪਾਂ ਇੱਥੇ ਗਰਾਊਂਡ 'ਚ ਲਿਆਉਣੀ ਆ ਹੌਲੀ ਹੌਲੀ। ਬਾਹਲਾ ਨਹੀਂ, ਬਾਹਲਾ ਨਹੀਂ, ਬਾਹਲਾ ਓਏ ਨਹੀਂ, ਓ ਬਾਹਲਾ। ਲੈ ਬਈ, ਮੁੰਡੇ ਦੀ ਰੇਡ ਪੈ ਚੁੱਕੀ। ਇਹ ਆ ਭੋਲੇ ਦਾ ਮੁੰਡਾ ਭੇਲਾ ਵੀ, ਭੋਲਾ ਵੀ ਕਿਸੇ ਟਾਈਮ 'ਚ ਅੱਤ ਕਰਾਉਂਦਾ ਰਿਹਾ, ਬਹੁਤ ਸਿਰਾ ਖੇਡਦਾ, ਮੈਂ ਵੇਖਿਆ ਭੋਲਾ ਬਾਈ, ਰੇਡਰ ਚੋਟੀ ਦਾ ਸੀਗਾ। ਉਹਨੇ ਉਹਨਾਂ ਦੇ ਮੁੰਡੇ ਨੂੰ ਤਿਆਰ ਕਰਨਾ, ਜੇ ਉਹਦਾ ਮੁੰਡਾ ਸੀਰੀਅਸ ਹੋ ਕੇ ਖੇਡੇ, ਅਸੀਂ ਮਦਦ ਕਰਾਂਗੇ ਤੁਹਾਡੀ ਪੂਰੀ ਯਾਰ। ਆਪਾਂ ਸਪੋਰਟਸ ਵਾਲਾ ਕਲੱਬ ਆ, ਜਿੰਨੇ ਆਹ ਬਣੇ ਆ ਸਾਰੇ ਨਵੇਂ ਪੁਰਾਣੇ, ਤੁਸੀਂ ਖੇਡਣ ਵਾਲੇ ਬਣੋ ਦਿਲੋਂ। ਉਹ ਕਿਹੜਾ ਰੇਡਰ ਜਾਫੀ, ਉਹ ਵੇਖ ਲੈ, ਘੜੀਸੇ ਮਾਰੀ ਤੁਰਿਆ ਆਉਂਦਾ ਪਤੰਦਰ, ਸੁਹਾਗਾ ਹੀ ਬਣਾਈ ਫਿਰਦਾ। ਹਾਂਜੀ, ਇੱਧਰ ਲਓ ਜੀ, ਮੇਹਰ ਆ, ਇਹਨੂੰ ਮੇਹਰ ਕਹਿੰਦੇ ਆ।
ਇਹ ਮੇਰੂ ਹੈ, ਇਹ ਲੰਘਣ ਨਹੀਂ ਦਿੰਦਾ, ਇਹ ਲੰਘਣ ਨਹੀਂ ਦਿੰਦਾ, ਇਹ ਡਿੱਕੀ ਡਿੱਕੀ ਚੱਲਣ ਨਹੀਂ ਦਿੰਦਾ।
ਇਹ ਨਿੱਕਾ ਉਹ ਆ, ਕੀ ਉਹਦਾ ਨਾਂ, ਰੈਂਪਾ। ਤੂੰ ਤਾਂ ਜੋਜੋ ਵਾਲਾ। ਆਹ ਮੁੰਡਾ ਬਹੁਤ ਮਿਹਨਤ ਕਰਦਾ, ਇਹ 24 ਘੰਟੇ ਗਰਾਊਂਡ 'ਚ ਹੁੰਦਾ। ਉਹ ਲੈ ਪਾ ਰੇਡ, ਕਿਹੜਾ ਰੇਡਰ? ਇੱਧਰ ਵੇਖ, ਕੱਲੇ ਨੂੰ ਕੱਲਾ, ਖੂਹ ਤੇ ਪਾਣੀ ਲਾਵਾਂ। ਇੱਥੇ ਹੀ। ਆਹ ਗਲ 'ਚ ਚਾਬੀਆਂ ਘਰ ਦੀਆਂ ਸਾਰੀਆਂ ਹੀ ਬੰਨ੍ਹੀ ਬੈਠਾ ਏ। ਇਹ ਲਾਹ ਦਿਆ ਕਰ ਖੇਡਣ ਲੱਗਿਆ ਕਿ ਨਜ਼ਰ ਨੁਜ਼ਰ ਲੱਗਦੀ ਐ। ਉਹ ਤੇਰੀ ਨੂੰ ਬਈ। ਆਹ ਆ ਗਿਆ ਬਈ ਡਾਕਟਰ ਕੁਲਦੀਪ। ਐਂ ਫਰਕ ਪੈਂਦਾ ਮੈਚਾਂ ਕਰਾਉਣ ਦਾ, ਮੈਚ ਕਰਾਉਣ ਦਾ ਫਰਕ ਕਿਉਂ ਨਹੀਂ ਪੈਂਦਾ ਬਾਈ? ਪੂਰਾ ਫਰਕ ਪੈਂਦਾ। ਤੇ ਤੁਹਾਡਾ ਬਈ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਕਰਾਇਆ ਕੱਲ੍ਹ ਵਾਲਾ ਈਵੈਂਟ। ਆ ਮੇਰੇ ਗਵਾੜ ਦੀ ਨਿੱਕੀ ਟੀਮ, ਆ ਮੇਰੇ ਗਵਾੜ ਦੀ ਨਿੱਕੀ ਟੀਮ। ਏ ਹੇ ਹੇ, ਵੀਰੇ ਦਾ ਪੋਤਰਾ, ਵੀਰੇ ਦਾ ਪੋਤਰਾ, ਹੇ ਸਿੱਟੂਗਾ। ਓ ਜਾਏ, ਸੰਗ ਹੀ ਗਿਆ।
ਆਜੋ, ਆਜੋ, ਰੇਡਰ ਆ ਗਏ, ਤੂੰ ਖੋ। ਆ ਜਾ ਵੀ, ਨਿੰਗੀ ਆ ਗਿਆ। ਖੜ ਜਾ, ਨਿੰਗੀ ਆ ਗਿਆ। ਓ ਛੱਡ ਕੇ ਬਈ, ਛੱਡ ਕੇ, ਛੱਡ ਕੇ, ਛੱਡ ਕੇ। ਛੱਡ ਕੇ, ਛੱਡ ਛੱਡ ਕੇ, ਛੱਡ ਛੱਡ ਕੇ, ਛੱਡ ਛੱਡ ਕੇ। ਛੱਡ ਕੇ, ਹਾਂ, ਭੱਜ ਨਿੰਗੀ, ਭੱਜ। ਉਹ ਗਿਆ ਬਈ। ਚੋਬਰ ਚੋਟੀ ਦਾ ਬਈ। ਹੱਥ ਲਾ ਕੇ ਉੜਨ ਸ਼ੁਰੂ ਹੋ ਗਿਆ। ਓ ਬਾਈ, ਕੱਲ੍ਹ ਵਾਲੇ ਟੂਰਨਾਮੈਂਟ ਦਾ ਸਵਾਦ ਆਇਆ ਕਿ ਨਹੀਂ ਆਇਆ? ਓ ਬੱਲੇ ਬਈ, ਬੱਲੇ, ਬੱਲੇ। ਕਹਿੰਦੇ ਬਾਈ ਫੁੱਲ ਸਵਾਦ ਆਇਆ, ਫੁੱਲ। ਤੇ ਇਨਾਮ ਵੀ ਤੇਰੇ ਯਾਰਾਂ ਨੇ ਖੁੱਲ੍ਹਾ ਹੀ ਵੰਡਿਆ, ਗੱਲ ਦਿਲ ਖੋਲ੍ਹ ਕੇ। ਅਜੇ ਤਾਂ ਟਾਈਮ ਥੋੜ੍ਹਾ ਸੀ ਮੁੰਡਿਆਂ ਕੋਲੇ। ਜੇ ਬਾਈ ਕੋਈ ਚੰਗਾ ਕਰੂਗਾ ਤੇ ਚੰਗਾ ਹੀ ਕਵਾਂਗੇ ਤੇ ਉਹਦੇ ਨਾਲ ਖੜਾਂਗੇ ਵੀ, ਉਹਦੇ ਮਗਰੋਂ ਵੀ ਖੜਾਂਗੇ, ਉਹਦੇ ਨਾਲ ਵੀ ਖੜਾਂਗੇ, ਕੋਈ ਦਿੱਕਤ ਵਾਲੀ ਨਹੀਂ, ਚੰਗੇ ਨੂੰ ਚੰਗਾ ਹੀ ਕਵਾਂਗੇ। ਮਾੜੇ ਦੀ ਹਿੱਕ 'ਚ ਵੱਜਾਂਗੇ ਵੀ ਇੱਥੇ ਤੂੰ ਮਾੜਾ ਭਾਈ, ਮਾੜੇ ਵਾਲਿਆਂ ਦਾ ਵੀ ਚੱਕਦਾ ਮੈਂ ਟਾਈਮ ਥੋੜ੍ਹੇ ਦਿਨਾਂ ਨੂੰ ਸਟੂਡੀਓ ਆਪਣਾ ਤਿਆਰ ਹੋਈ ਜਾਂਦਾ। ਉਹ ਐ ਨਹੀਂ ਇਹ ਗਲਤ, ਜਿਹੜਾ ਤੁਸੀਂ ਆਹ ਚੌੜ 'ਚ ਗਲਤ ਖੇਡਦੇ ਆ ਨਾ, ਇਹੀ ਤੁਹਾਨੂੰ ਮੁੜ ਕੇ ਲੈ ਡੁੱਬਦਾ ਜਿੱਥੇ ਖੇਡਣ ਜਾਂਦੇ ਆ ਤੁਸੀਂ।
ਸੌਰੀ ਜੀ।
ਐਵੇਂ ਨਹੀਂ ਕਰੀਦਾ ਹੁੰਦਾਗਾ, ਇਹ ਸੀਰੀਅਸ ਹੋ ਕੇ ਖੇਡੀ ਦੀ ਹੁੰਦੀ ਹੈ ਇਹ ਖੇਡ। ਅੱਗੇ ਉਹ ਛੋਹਰ ਦੇ ਸੱਟ ਵੱਜ ਗਈ, ਉਹ ਐਂ ਮਰਾਉਣੇ ਆ ਸੱਟ ਤੁਸੀਂ।
ਨਹੀਂ ਜੀ, ਉਹ ਨਾ ਜੀ।
ਉਹ ਕੁਲਦੀਪ ਡਾਕਟਰ ਦਾ ਮੁੰਡਾ ਵੀ ਵਧੀਆ ਰੇਡਾਂ ਪਾਉਂਦਾ ਤੇ ਇੱਕ ਇਹ ਤੇਰਾ ਹੈਗਾ ਮੇਰ ਆ ਤੇ ਇੱਕ ਆਹ ਛੋਹਰ ਆ, ਇੱਕ ਆਹ, ਇਹ ਵਧੀਆ ਖੇਡਦੇ ਆ ਮੇਰੇ ਹਿਸਾਬ ਨਾਲ ਦੋ ਤਿੰਨ।
ਇਹ ਮੇਰੂ ਜੀ।
ਇੱਕ ਆਹ ਮਹਿੰਦਰੋ ਦਾ ਪੋਤਰਾ, ਇਹ ਵੀ ਸਿਰਾ ਲਾਉਂਦਾ ਹਨਾ। ਇਹ ਦੂਜਾ ਗਾਂਹ 855। ਓਏ ਇੱਕ ਸੈੱਟ ਬਣਾਓ ਵਧੀਆ, ਫੇਰ ਰੇਡ ਪਾਓ, ਵੀਡੀਓ ਮੈਂ ਤਾਂ ਬਣਾਉਂਗਾ।
ਇੱਕ ਸੈੱਟ ਵਧੀਆ ਬਣਾਉਂਦੇ ਆ।
ਚਲੋ ਠੀਕ ਹੈ, ਇਹਨਾਂ ਦੀ ਮੈਂ ਅੱਡ ਵੀਡੀਓ ਬਣਾਉਣਾ।